Punjab ਸਰਕਾਰ ਨੇ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ। ਸੂਬਾ ਸਰਕਾਰ ਨੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਕੀਤਾ, ਜਿਸ ਦੇ ਨਤੀਜੇ ਵਜੋਂ ਵਿਦਿਆਰਥੀਆਂ ਦੀ ਪੜ੍ਹਾਈ 'ਚ ਦਿਲਚਸਪੀ ਵਧੀ ਹੈ ਅਤੇ ਸਾਲਾਨਾ ਨਤੀਜੇ ਵੀ ਬਿਹਤਰ ਹੋਏ ਹਨ। ਇਸ ਦੇ ਨਾਲ ਹੀ ਸੂਬਾ ਸਰਕਾਰ ਸਕੂਲਾਂ ਵਿੱਚ ਆਧੁਨਿਕ ਸਿੱਖਿਆ ਦੇਣ ਲਈ ਸਕੂਲਾਂ ਦੇ ਅਧਿਆਪਕਾਂ ਅਤੇ ਪ੍ਰਿੰਸੀਪਲਾਂ ਨੂੰ ਵਿਦੇਸ਼ਾਂ ਵਿੱਚ ਸਿਖਲਾਈ ਲਈ ਭੇਜ ਰਹੀ ਹੈ।
ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ। ਸਾਡੇ ਸਕੂਲਾਂ ਦੇ ਬੱਚੇ, ਸਰਕਾਰੀ ਸਕੂਲਾਂ ਦੇ ਬੱਚੇ JEE Main, JEE Advance, NEET ਤੇ ਫੌਜ ਦੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਟ੍ਰੇਨਿੰਗ ਦੇ ਜਿਹੜੇ ਪੇਪਰ ਨੇ, ਉਹ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ। ਇਹ ਕੰਮ ਹੁੰਦੇ ਨੇ ਜੀ।
ਸਕੂਲ ਆਫ ਐਮੀਨੈਂਸ ਦੇ ਵਿੱਚ ਵਿਦਿਆਰਥੀਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਲਈ ਵੀ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਸਰਕਾਰੀ ਸਕੂਲਾਂ ਦੇ 800 ਵਿਦਿਆਰਥੀਆਂ ਨੇ ਨੀਟ, 260 ਵਿਦਿਆਰਥੀਆਂ ਨੇ JEE mains ਅਤੇ 44 ਵਿਦਿਆਰਥੀਆਂ ਨੇ JEE advance ਦੀ ਪ੍ਰੀਖਿਆ ਪਾਸ ਕੀਤੀ ਹੈ।
ਤੇ ਸਰ, ਮੇਰਾ ਬੱਚਾ ਵੀ ਅੱਜ JEE advance ਕੱਢ ਗਿਆ। ਮੈਨੂੰ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ।
ਬਹੁਤ ਵਧਾਈਆਂ।
ਹਾਂਜੀ ਹਾਂ, ਪਹਿਲੀ ਵਾਰ ਕੋਈ ਐਜੂਕੇਸ਼ਨ ਨੂੰ ਇੰਨਾ ਸਪੋਰਟ ਕਰ ਰਿਹਾ ਜੀ।
ਵੈਰੀ ਗੁੱਡ, ਤੁਹਾਡੀ ਮਿਹਨਤ ਵੀ ਹੈ ਬਹੁਤ, ਤੁਸੀਂ ਆਪ ਜਾਂਦੇ ਰਹੇ ਹੋ ਪੇਪਰ ਦਵਾਉਣ। ਨਹੀਂ, ਬਹੁਤ ਗੁੱਡ ਲੱਕ।
ਜਗਰਾਓਂ ਦੇ ਪਿੰਡਾਂ ਦੇ ਵਿਕਾਸ ਦੇ ਲਈ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਪੂਰੀ ਤਰ੍ਹਾਂ ਪੱਬਾਂ ਭਾਰ ਹਨ ਤੇ ਅੱਜ ਇਸੇ ਲੜੀ ਦੇ ਚਲਦਿਆਂ ਹੀ ਜਗਰਾਓਂ ਦੇ 71 ਪਿੰਡਾਂ ਨੂੰ 5 ਕਰੋੜ 79 ਲੱਖ ਰੁਪਏ ਦੇ ਚੈੱਕ ਉਹਨਾਂ ਵੱਲੋਂ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਵੰਡੇ ਗਏ ਹਨ। ਔਰ ਨਾਲ ਹੀ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਨੇ ਪਿੰਡਾਂ ਦੇ ਸਰਪੰਚਾਂ ਨੂੰ ਇਹ ਕਿਹਾ ਹੈ ਕਿ ਜਿੰਨੀ ਜਲਦੀ ਉਹ ਇਹ ਪੈਸੇ ਨੂੰ ਖਰਚਣਗੇ, ਉਨੀ ਹੀ ਜਲਦੀ ਉਹ ਆ ਕੇ ਹੋਰ ਚੈੱਕ ਉਹਨਾਂ ਕੋਲੋਂ ਲੈ ਸਕਦੇ ਹਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪਹਿਲਾਂ ਵੀ ਹਲਕਾ ਵਿਧਾਇਕ ਨੇ ਇਦਾਂ ਹੀ ਪਿੰਡਾਂ ਦੇ ਵਿਕਾਸ ਕਾਰਜਾਂ ਲਈ 11 ਪੰਚਾਇਤਾਂ ਨੂੰ ਪੈਸੇ ਦਿੱਤੇ ਸਨ, ਪਰ ਅਜੇ ਤੱਕ ਉਹਨਾਂ ਨੇ ਉਹ ਪੂਰੇ ਪੈਸੇ ਖਰਚੇ ਨਹੀਂ, ਜਿਸ ਕਰਕੇ ਅੱਜ ਉਹਨਾਂ ਦੇ ਨਾਮ ਇਹਨਾਂ ਲੜੀ ਦੇ ਵਿੱਚ ਨਹੀਂ ਆਏ ਹਨ ਤੇ ਉਹਨਾਂ ਨੂੰ ਅੱਜ ਹੋਰ ਚੈੱਕ ਨਹੀਂ ਮਿਲੇ ਹਨ। ਔਰ ਬਕਾਇਦਾ ਪੰਜਾਬ ਸਰਕਾਰ ਵੱਲੋਂ ਕੋਈ ਪੈਸੇ ਦੀ ਕਮੀ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਲਈ ਤਤਪਰ ਹੈ ਤੇ ਲੋੜ ਹੈ ਹੁਣ ਸਰਪੰਚਾਂ ਨੂੰ ਅੱਗੇ ਆ ਕੇ ਸਰਕਾਰ ਵੱਲੋਂ ਦਿੱਤੇ ਜਾ ਰਹੇ ਗ੍ਰਾਂਟਾਂ ਦੇ ਚੈੱਕ ਨੂੰ ਟਾਈਮ ਸਿਰ ਖਰਚਣ ਦੀ, ਤਾਂ ਜੋ ਉਹਨਾਂ ਨੂੰ ਸਮਾਂ ਰਹਿੰਦੇ ਹੋਰ ਵੀ ਗ੍ਰਾਂਟਾਂ ਦੇ ਚੈੱਕ ਦਿੱਤੇ ਜਾ ਸਕਣ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੇ ਵੀ ਕਿਹਾ ਹੈ ਕਿ ਉਹ ਪੰਜਾਬ ਸਰਕਾਰ ਤੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਧੰਨਵਾਦ ਕਰਦੇ ਹਨ ਤੇ ਜਲਦੀ ਤੋਂ ਜਲਦੀ ਇਹਨਾਂ ਪੈਸਿਆਂ ਨੂੰ ਉਹ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਲਈ ਖਰਚ ਕਰ ਦੇਣਗੇ, ਤਾਂ ਜੋ ਅੱਗੇ ਤੋਂ ਹੋਰ ਵੀ ਜਿਹੜੀਆਂ ਗ੍ਰਾਂਟਾਂ ਦੇ ਚੈੱਕ ਹੈ ਉਹ ਸਮੇਂ ਸਿਰ ਲੈ ਕੇ ਉਸ ਦਾ ਫਾਇਦਾ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦੇਣ ਦੇ ਲਈ ਲੈ ਸਕਣ।
ਅੱਜ 70 71 ਪੰਚਾਇਤਾਂ ਨੂੰ 5 ਕਰੋੜ 5 ਲੱਖ 79,100 ਰੁਪਇਆ ਚੈੱਕ ਵੰਡੇ ਗਏ ਆ। ਇਹ ਚੈੱਕ ਪਿੰਡਾਂ ਦੇ ਵਿਕਾਸ ਦੇ ਕੰਮ ਦੇ ਆ। ਇਹ BDO ਸਾਹਿਬ ਆਪਣੀ ਟੀਮ ਨੂੰ ਭੇਜ ਕੇ ਪਹਿਲਾਂ ਵੈਰੀਫਾਈ ਕਰ ਚੁੱਕੇ ਆ। ਇਹ ਜਿੰਨੀ ਜਲਦੀ ਸਰਪੰਚ ਚੈੱਕ ਖਤਮ ਕਰ ਲੈਣਗੇ, ਉਹਨਾਂ ਨੂੰ ਨਵੇਂ ਚੈੱਕ ਅਗਲੇ ਹੋਰ ਆ ਰਹੇ ਆ। 10 ਕਰੋੜ ਤੱਕ ਦੀ ਅਮਾਉਂਟ ਹੋਰ ਆ ਰਹੀ ਹੈ, ਉਹ ਵੀ ਦਿੱਤੀ ਜਾਊਗੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੇਰੇ ਲਈ ਪਿੰਡ ਮਹੱਤਵਪੂਰਨ ਆ, ਪਾਰਟੀ ਨਹੀਂ। ਮੈਂ ਚਾਹੁੰਦੀ ਹਾਂ ਮੇਰੇ ਜਗਰਾਉਂ ਪਿੰਡ, ਜਗਰਾਉਂ ਦੇ ਸਾਰੇ ਪਿੰਡ ਪੰਜਾਬ ਦੇ ਨੰਬਰ 1 ਪਿੰਡ ਬਣਨ। ਅਗਲੀ ਵਾਰੀ ਸਰਪੰਚਾਂ ਨੂੰ ਕਹਿ ਦੇਣਾ ਵੀ ਜਿਹੜਾ ਆਪਦਾ ਮਾਡਲ ਪਿੰਡ ਬਣਾਏਗਾ, ਉਹਨੂੰ ਇੱਕ ਐਕਸਟਰਾ ਚੈੱਕ ਦਿੱਤਾ ਜਾਏਗਾ। ਤੇ ਨਾਲ ਦੀ ਨਾਲ ਮੈਂ ਇਹ ਕਹਿੰਦੀ ਹਾਂ, ਪਹਿਲਾਂ ਹੀ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹਸਪਤਾਲ ਬਣ ਰਹੇ ਆ, ਲਾਇਬ੍ਰੇਰੀਆਂ ਬਣ ਰਹੀਆਂ, ਸੜਕਾਂ ਦੇ ਪ੍ਰੋਜੈਕਟ ਆ, ਨਵੇਂ ਮੰਡੀਕਰਨ ਬੋਰਡ ਨੇ 25 ਸੜਕਾਂ ਨਵੀਆਂ ਬਣਾਤੀਆਂ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਗਰਾਉਂ ਦਾ ਨੁਹਾਰ ਬਦਲੇਗੀ ਤੇ ਨਕਸ਼ਾ ਬਦਲੇਗਾ।
ਮਤਲਬ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਜੀ ਗ੍ਰਾਂਟਾਂ ਭੇਜਣ ਚ ਹੁਣ?
ਨਾ ਜੀ ਨਾ, ਕੋਈ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ। ਇਹ ਤਾਂ ਹੁਣ 11 ਪੰਚਾਇਤਾਂ ਨੂੰ ਚੈੱਕ ਨਹੀਂ ਮਿਲੇ, ਉਹ ਇਸ ਕਰਕੇ ਨਹੀਂ ਮਿਲੇ, ਪਿਛਲੀ ਅਮਾਉਂਟ ਨਹੀਂ ਖਰਚ ਹੋਈ। ਇਹ ਮੈਂ ਇਹਨਾਂ ਸਰਪੰਚਾਂ ਨੂੰ ਵੀ ਬੇਨਤੀ ਕਰਦੀ ਹਾਂ, ਜਿੰਨਾ ਲੈ ਕੇ ਜਾਓਗੇ ਕੱਲ ਤੋਂ ਲੱਗ ਜਾਓ, ਤੁਹਾਡੇ UC ਜਿੰਨੀ ਛੇਤੀ ਆ ਜਾਣਗੇ ਨਵਾਂ ਚੈੱਕ ਲੈ ਜਾਓ। ਸਾਡੇ ਚ ਵੱਲੋਂ ਇਹ ਨਹੀਂ ਹੈ ਵੀ ਅਗਲਾ ਦੇਖਾਂਗੇ ਜਾਂ ਕਰਾਂਗੇ। ਅੱਜ ਸ਼ਾਮ ਤੱਕ ਮੈਂ ਗੰਦੇ ਪਾਣੀ ਦੇ, ਸਾਫ਼ ਪਾਣੀ ਦੇ, ਧਰਮਸ਼ਾਲਾ ਦੇ, ਰਸਤਿਆਂ ਦੇ ਚੈੱਕ ਹੋਰ ਦੇਣੇ ਆ। 1 ਕਰੋੜ ਤੋਂ ਉੱਪਰ ਦੀ ਅਮਾਉਂਟ ਦੇਣੀ ਹੈ। ਜਿਹੜਾ ਲਿਖਵਾ ਸਕਦਾ ਆਪਦਾ ਕੰਮ ਲਿਖਵਾ ਜੇ, ਲੈ ਜੇ ਪੈਸੇ ਜੀ।
ਮੈਡਮ, ਜਿਹੜੇ ਅੱਜ ਚੈੱਕ ਦਿੱਤੇ ਹੈ?
ਤੇ ਤਕਰੀਬਨ ਜਦ BDO ਸਾਹਿਬ ਨੇ ਸਾਰੇ ਕੰਮ ਪਾਏ ਹੋਏ ਆ, ਜਿਹੜੇ ਜਿਹੜੇ ਉਹਨਾਂ ਨੇ ਕੰਮ ਲਿਖਾਏ ਸੀ, ਮਿਣਤੀਆਂ ਕੀਤੀਆਂ ਸੀ, ਉਹਨਾਂ ਦੇ ਹੀ ਚੈੱਕ ਹੈ।
ਬਸ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਵੀ ਪਿੰਡ ਦੇ ਵਿੱਚ ਵਧੀਆ ਵਿਕਾਸ ਕਰ ਰਹੇ ਆ।
ਜੀ
ਮੈਡਮ ਸਰਬਜੀਤ ਕੌਰ ਮਾਣੂੰਕੇ ਜਿਹੜੇ ਦਿਨ ਪਰ ਰਾਤ ਮਿਹਨਤ ਕਰਕੇ ਸਾਡੇ ਹਲਕੇ ਦੇ ਲਈ ਵੱਡੀਆਂ ਗ੍ਰਾਂਟਾਂ ਲਿਆ ਰਹੇ ਆ। ਹੁਣ ਇਹਨਾਂ ਨੇ ਇੱਕ ਵਾਅਦਾ ਕੀਤਾ ਵੀ ਜਿਹੜਾ ਜਿੰਨੀ ਜਲਦੀ ਗ੍ਰਾਂਟ ਖਤਮ ਕਰੂਗਾ, ਉਨੀ ਜਲਦੀ ਆਪਦਾ ਚੈੱਕ ਫੇਰ ਲੈ ਜਾਵੇ, ਕਿਉਂ ਸਰਕਾਰ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਖਰਚੋਗੇ ਉਨਾ ਹੋਰ ਲੈ ਜਾਓ।
ਜੀ ਜੀ
ਪਰ ਜਿਹੜੇ 11 ਸਰਪੰਚ ਰਹਿ ਗਏ ਵਾਂਝੇ ਚੈੱਕਾਂ ਨੂੰ, ਉਹਨਾਂ ਦੇ ਅਕਾਊਂਟ ਦੇ ਵਿੱਚ ਹਜੇ ਪੇਮੈਂਟ ਪਈ ਆ, ਉਹ ਖਰਚ ਕਰਨਗੇ ਆਪਦੇ, ਉਹ ਵੀ ਅਕਾਊਂਟ ਦੇ ਵਿੱਚੋਂ ਨਵੇਂ ਚੈੱਕ ਲੈ ਜਾਣ।
ਜੀ। ਮਤਲਬ ਹੁਣ ਤੁਹਾਡੇ ਤੇ ਆ ਸਰਪੰਚਾਂ ਤੇ ਵੀ ਕਿੰਨੀ ਜਲਦੀ ਤੁਸੀਂ ਪਿੰਡ ਦੇ ਲਈ ਖਰਚਦੇ ਹੋ।
ਕਿੰਨੀ ਜਲਦੀ ਤੁਸੀਂ ਕੰਮ ਕਰਦੇ ਹੋ ਜੀ, ਕਿੰਨੀ ਜਲਦੀ ਖਰਚਦੇ ਹੋ, ਉਨੀ ਜਲਦੀ ਪੈਸਾ ਹੋਰ ਲੈ ਜਾਓ। ਇਹ ਹੁਣ ਸਰਪੰਚਾਂ ਦੀ ਕਮੀ ਰਹੂਗੀ ਪੈਸਾ ਨਾ ਲੱਗਣ ਤੇ, ਇਹ ਸਰਕਾਰ ਦੀ ਦੋਸ਼ੀ ਨਹੀਂ ਹੈਗੀ।
ਹਾਂਜੀ,
ਜਿੰਨਾ ਮਰਜ਼ੀ ਪੈਸਾ ਲੈ ਜਾਓ, ਉਨਾ ਮਿਲ ਜੂ।
ਧੰਨਵਾਦ ਇਸ ਚੀਜ਼ ਦਾ ਜੀ ਕਿ ਅੱਜ ਜਿਹੜਾ ਇੱਥੇ ਚੈੱਕ ਵੰਡਣ ਦਾ ਸਮਾਰੋਹ ਹੋਇਆ, ਉਹ ਸਾਰੇ ਪੰਚ ਸਰਪੰਚ ਪਿੰਡਾਂ ਦੇ ਸਾਰੇ ਪਹੁੰਚੇ ਆ ਇੱਥੇ ਤੇ ਸਾਨੂੰ ਅੱਜ ਬਹੁਤ ਵੱਡੇ ਗੱਫੇ ਮਿਲ ਰਹੇ ਆ। ਮੈਂ ਕਮਾਲਪੁਰਾ ਪਿੰਡ ਤੋਂ ਪੰਚ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਸਾਨੂੰ ਵਧੀਆ ਲੱਗਿਆ ਕਿ ਇਹ ਲਾਓ ਤੇ ਅਗਲੇ ਹੋਰ ਲੈ ਜਾਓ। ਇਹ ਚੀਜ਼ਾਂ ਦਾ ਅੱਜ ਬਹੁਤ ਵੱਡਾ ਸਾਨੂੰ ਪ੍ਰਾਊਡ ਹੋ ਰਿਹਾ ਵਾ।
ਮਤਲਬ ਲੋੜ ਸੀ ਕਿ ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਦੀ?
ਬਹੁਤ ਲੋੜ ਬਹੁਤ ਸੀਗੀ, ਲੋੜ ਬਹੁਤ ਸੀ। ਲਾਵਾਂਗੇ ਵੀ ਤੇ ਦਿਨਾਂ ਦੇ ਵਿੱਚ ਕੰਮ ਕਰਕੇ ਵੀ ਦਿਖਾਵਾਂਗੇ ਸਾਰੇ ਇਲਾਕੇ 'ਚ ਵੀ। ਜਿਵੇਂ ਪਿੰਡ ਦੇ ਵਿੱਚ ਤਾਂ ਖਾਸ ਸਾਡੀ ਡਿਊਟੀ ਆ, ਅਸੀਂ ਨਾਲ ਦੇ ਪਿੰਡਾਂ ਵਾਲੇ ਬੰਦਿਆਂ ਨੂੰ ਵੀ ਸੰਬੋਧਨ ਕਰਾਂਗੇ ਬਈ ਹੁਣ ਕੋਈ ਕਮੀ ਨਹੀਂ ਕਿਸੇ ਗੱਲ ਦੀ ਪੈਸੇ ਧੇਲੇ ਦੀ, ਤੇ ਪੈਸੇ ਆਉਂਦੇ ਰਹਿਣਗੇ, ਲਾਈ ਚੱਲੋ ਤੇ ਹੋਰ ਲਈ ਚੱਲੋ ਜੀ। ਇੰਨੇ ਕਹਿੰਦੇ ਹੋਏ ਭੈਣ ਸਰਬਜੀਤ ਕੌਰ ਮਾਣੂੰਕੇ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪੰਜਾਬ ਸਰਕਾਰ ਦਾ, ਸਾਡੇ MLA ਸਾਹਿਬ ਸਰਬਜੀਤ ਕੌਰ ਮਾਣੂੰਕੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਦੇ ਅਸੀਂ ਸਰਪੰਚ ਬਣੇ ਆ ਜੀ, ਸਾਥੋਂ ਪੈਸੇ ਮੁਕੋਏ ਨਹੀਂ ਜਾਂਦੇ, ਪਹਿਲਾਂ ਖਾਤਿਆਂ 'ਚ ਆ ਜਾਂਦੇ ਆ। ਅੱਜ ਫਿਰ ਬਲਾਕ ਸੰਮਤੀ ਜਿਹੜੇ ਚੈੱਕ ਵੰਡੇ ਆ, ਤੇ ਹੁਣ ਅੱਗੇ ਸਾਨੂੰ ਰੰਗਲੇ ਪੰਜਾਬ ਦੇ ਪੈਸੇ ਮਿਲਣਗੇ। ਅਸੀਂ ਆਪਦੇ ਤੌਰ ਤੇ ਜਿੰਨੇ ਵੀ ਸਾਡੇ ਪਿੰਡ ਲਈ ਕੰਮ ਹੁੰਦੇ ਆ, ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਦੱਸਦੇ ਹਾਂ ਤੇ ਸਾਡੇ ਕੰਮ ਆ ਜਿਹੜੇ ਪਹਿਲ ਦੇ ਆਧਾਰ ਤੇ ਹੁੰਦੇ ਆ ਜੀ।
ਜੀ, ਤੇ ਇਹਨਾਂ ਪੈਸਿਆਂ ਦੀ ਕਿੰਨੀ ਕੁ ਲੋੜ ਸੀ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਲਈ?
ਇਹ ਨਾ ਜੀ ਜਿਹੜੇ ਖੁੱਲ੍ਹੇ ਪੈਸੇ ਆ, ਇਹਨਾਂ ਲਈ ਤਾਂ ਮੈਂ ਕਹਿੰਦਾ ਹਮੇਸ਼ਾ ਲੋੜ ਰਹਿੰਦੀ ਹੋਈ ਆ, ਇਹ ਸਰਪੰਚਾਂ ਨੂੰ ਪਤਾ ਵਾ, ਕਿਉਂਕਿ ਜਿਹੜੇ 15ਵੇਂ ਦੇ ਆ ਉਹਨਾਂ ਦੇ ਉਹ ਮਿੱਥੀਆਂ ਹੁੰਦੀਆਂ ਚੀਜ਼ਾਂ ਵੀ ਇੱਥੇ ਹੀ ਲੱਗਣੇ ਆ। ਇਹ ਖੁੱਲ੍ਹੇ ਪੈਸੇ ਆਪਾਂ ਕਿਤੇ ਵੀ ਵਰਤ ਸਕਦੇ ਹਾਂ। ਜਿਹੜੀਆਂ ਚੀਜ਼ਾਂ ਨੂੰ ਪੈਸੇ ਨਹੀਂ ਆਉਂਦੇ, ਕਿਤੇ ਵੀ ਇਹ ਵਰਤ ਸਕਦੇ ਆ। ਇਹ ਤਾਂ ਬਹੁਤ ਜ਼ਿਆਦਾ ਇਹ ਪੈਸਿਆਂ ਦੀ ਲੋੜ ਸੀਗੀ ਜੀ, ਬਹੁਤ ਜ਼ਿਆਦਾ ਸਹੂਲਤ ਮਿਲੂ, ਕਿਤੇ ਵੀ ਇਹ ਵਰਤ ਸਕਦੇ ਆ।
ਇਹਨਾਂ ਨਾਲ ਬੜੀ ਸਹੂਲਤ ਮਿਲੂਗੀ ਹੈ। DainikSavera ਲਈ ਹੇਮਰਾਜ ਬੱਬਰ, ਜਗਰਾਓਂ। ਜਗਰਾਓਂ ਦੇ ਪਿੰਡਾਂ ਦੇ ਵਿਕਾਸ ਦੇ ਲਈ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਪੂਰੀ ਤਰ੍ਹਾਂ ਪੱਬਾਂ ਭਾਰ ਹਨ ਤੇ ਅੱਜ ਇਸੇ ਲੜੀ ਦੇ ਚਲਦਿਆਂ ਹੀ ਜਗਰਾਓਂ ਦੇ 71 ਪਿੰਡਾਂ ਨੂੰ 5 ਕਰੋੜ 79 ਲੱਖ ਰੁਪਏ ਦੇ ਚੈੱਕ ਉਹਨਾਂ ਵੱਲੋਂ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਵੰਡੇ ਗਏ ਹਨ। ਔਰ ਨਾਲ ਹੀ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਨੇ ਪਿੰਡਾਂ ਦੇ ਸਰਪੰਚਾਂ ਨੂੰ ਇਹ ਕਿਹਾ ਹੈ ਕਿ ਜਿੰਨੀ ਜਲਦੀ ਉਹ ਇਹ ਪੈਸੇ ਨੂੰ ਖਰਚਣਗੇ, ਉਨੀ ਹੀ ਜਲਦੀ ਉਹ ਆ ਕੇ ਹੋਰ ਚੈੱਕ ਉਹਨਾਂ ਕੋਲੋਂ ਲੈ ਸਕਦੇ ਹਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪਹਿਲਾਂ ਵੀ ਹਲਕਾ ਵਿਧਾਇਕ ਨੇ ਇੱਦਾਂ ਹੀ ਪਿੰਡਾਂ ਦੇ ਵਿਕਾਸ ਕਾਰਜਾਂ ਲਈ 11 ਪੰਚਾਇਤਾਂ ਨੂੰ ਪੈਸੇ ਦਿੱਤੇ ਸਨ, ਪਰ ਅਜੇ ਤੱਕ ਉਹਨਾਂ ਨੇ ਉਹ ਪੂਰੇ ਪੈਸੇ ਖਰਚੇ ਨਹੀਂ, ਜਿਸ ਕਰਕੇ ਅੱਜ ਉਹਨਾਂ ਦੇ ਨਾਮ ਇਹਨਾਂ ਲੜੀ ਦੇ ਵਿੱਚ ਨਹੀਂ ਆਏ ਹਨ ਤੇ ਉਹਨਾਂ ਨੂੰ ਅੱਜ ਹੋਰ ਚੈੱਕ ਨਹੀਂ ਮਿਲੇ ਹਨ। ਔਰ ਬਕਾਇਦਾ ਪੰਜਾਬ ਸਰਕਾਰ ਵੱਲੋਂ ਕੋਈ ਪੈਸੇ ਦੀ ਕਮੀ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਲਈ ਤਤਪਰ ਹੈ ਤੇ ਲੋੜ ਹੈ ਹੁਣ ਸਰਪੰਚਾਂ ਨੂੰ ਅੱਗੇ ਆ ਕੇ ਸਰਕਾਰ ਵੱਲੋਂ ਦਿੱਤੇ ਜਾ ਰਹੇ ਗ੍ਰਾਂਟਾਂ ਦੇ ਚੈੱਕ ਨੂੰ ਟਾਈਮ ਸਿਰ ਖਰਚਣ ਦੀ, ਤਾਂ ਜੋ ਉਹਨਾਂ ਨੂੰ ਸਮਾਂ ਰਹਿੰਦੇ ਹੋਰ ਵੀ ਗ੍ਰਾਂਟਾਂ ਦੇ ਚੈੱਕ ਦਿੱਤੇ ਜਾ ਸਕਣ। ਇਸ ਮੌਕੇ ਪਿੰਡਾਂ ਦੇ ਸਰਪੰਚਾਂ ਨੇ ਵੀ ਕਿਹਾ ਹੈ ਕਿ ਉਹ ਪੰਜਾਬ ਸਰਕਾਰ ਤੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਧੰਨਵਾਦ ਕਰਦੇ ਹਨ ਤੇ ਜਲਦੀ ਤੋਂ ਜਲਦੀ ਇਹਨਾਂ ਪੈਸਿਆਂ ਨੂੰ ਉਹ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਲਈ ਖਰਚ ਕਰ ਦੇਣਗੇ, ਤਾਂ ਜੋ ਅੱਗੇ ਤੋਂ ਹੋਰ ਵੀ ਜਿਹੜੀਆਂ ਗ੍ਰਾਂਟਾਂ ਦੇ ਚੈੱਕ ਹੈ ਉਹ ਸਮੇਂ ਸਿਰ ਲੈ ਕੇ ਉਸ ਦਾ ਫਾਇਦਾ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦੇਣ ਦੇ ਲਈ ਲੈ ਸਕਣ।
ਅੱਜ 70 71 ਪੰਚਾਇਤਾਂ ਨੂੰ 5 ਕਰੋੜ 5 ਲੱਖ 79,100 ਰੁਪਇਆ ਚੈੱਕ ਵੰਡੇ ਗਏ ਆ। ਇਹ ਚੈੱਕ ਪਿੰਡਾਂ ਦੇ ਵਿਕਾਸ ਦੇ ਕੰਮ ਦੇ ਆ। ਇਹ ਬੀਡੀਓ ਸਾਹਿਬ ਆਪਣੀ ਟੀਮ ਨੂੰ ਭੇਜ ਕੇ ਪਹਿਲਾਂ ਵੈਰੀਫਾਈ ਕਰ ਚੁੱਕੇ ਆ। ਇਹ ਜਿੰਨੀ ਜਲਦੀ ਸਰਪੰਚ ਚੈੱਕ ਖਤਮ ਕਰ ਲੈਣਗੇ, ਉਹਨਾਂ ਨੂੰ ਨਵੇਂ ਚੈੱਕ ਅਗਲੇ ਹੋਰ ਆ ਰਹੇ ਆ, 10 ਕਰੋੜ ਤੱਕ ਦੀ ਅਮਾਉਂਟ ਹੋਰ ਆ ਰਹੀ ਹੈ, ਉਹ ਵੀ ਦਿੱਤੀ ਜਾਊਗੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੇਰੇ ਲਈ ਪਿੰਡ ਮਹੱਤਵਪੂਰਨ ਆ, ਪਾਰਟੀ ਨਹੀਂ। ਮੈਂ ਚਾਹੁੰਦੀ ਹਾਂ ਮੇਰੇ ਜਗਰਾਓਂ ਪਿੰਡ, ਜਗਰਾਓਂ ਦੇ ਸਾਰੇ ਪਿੰਡ ਪੰਜਾਬ ਦੇ ਨੰਬਰ 1 ਪਿੰਡ ਬਣਨ। ਅਗਲੀ ਵਾਰੀ ਸਰਪੰਚਾਂ ਨੂੰ ਕਹਿ ਦੇਣਾ ਵੀ ਜਿਹੜਾ ਆਪਦਾ ਮਾਡਲ ਪਿੰਡ ਬਣਾਏਗਾ, ਉਹਨੂੰ ਇੱਕ ਐਕਸਟਰਾ ਚੈੱਕ ਦਿੱਤਾ ਜਾਏਗਾ। ਤੇ ਨਾਲ ਦੀ ਨਾਲ ਮੈਂ ਇਹ ਕਹਿੰਦੀ ਹਾਂ, ਪਹਿਲਾਂ ਹੀ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹਸਪਤਾਲ ਬਣ ਰਹੇ ਆ, ਲਾਇਬ੍ਰੇਰੀਆਂ ਬਣ ਰਹੀਆਂ, ਸੜਕਾਂ ਦੇ ਪ੍ਰੋਜੈਕਟ ਆ, ਨਵੇਂ ਮੰਡੀਕਰਨ ਬੋਰਡ ਨੇ 25 ਸੜਕਾਂ ਨਵੀਆਂ ਬਣਾਤੀਆਂ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਗਰਾਓਂ ਦਾ ਨੁਹਾਰ ਬਦਲੇਗੀ ਤੇ ਨਕਸ਼ਾ ਬਦਲੇਗਾ।
ਮਤਲਬ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਜੀ ਗ੍ਰਾਂਟਾਂ ਭੇਜਣ 'ਚ ਹੁਣ?
ਨਾ ਜੀ ਨਾ, ਕੋਈ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ। ਇਹ ਤਾਂ ਹੁਣ 11 ਪੰਚਾਇਤਾਂ ਨੂੰ ਚੈੱਕ ਨਹੀਂ ਮਿਲੇ, ਉਹ ਇਸ ਕਰਕੇ ਨਹੀਂ ਮਿਲੇ, ਪਿਛਲੀ ਅਮਾਉਂਟ ਨਹੀਂ ਖਰਚ ਹੋਈ। ਇਹ ਮੈਂ ਇਹਨਾਂ ਸਰਪੰਚਾਂ ਨੂੰ ਵੀ ਬੇਨਤੀ ਕਰਦੀ ਹਾਂ, ਜਿੰਨਾ ਲੈ ਕੇ ਜਾਓਗੇ ਕੱਲ੍ਹ ਤੋਂ ਲੱਗ ਜਾਓ, ਤੁਹਾਡੇ ਯੂਸੀ ਜਿੰਨੀ ਛੇਤੀ ਆ ਜਾਣਗੇ, ਨਵਾਂ ਚੈੱਕ ਲੈ ਜਾਓ। ਸਾਡੇ ਚ ਵੱਲੋਂ ਇਹ ਨਹੀਂ ਹੈ ਵੀ ਅਗਲਾ ਦੇਖਾਂਗੇ ਜਾਂ ਕਰਾਂਗੇ। ਅੱਜ ਸ਼ਾਮ ਤੱਕ ਮੈਂ ਗੰਦੇ ਪਾਣੀ ਦੇ, ਸਾਫ਼ ਪਾਣੀ ਦੇ, ਧਰਮਸ਼ਾਲਾ ਦੇ, ਰਸਤਿਆਂ ਦੇ ਚੈੱਕ ਹੋਰ ਦੇਣੇ ਆ। 1 ਕਰੋੜ ਤੋਂ ਉੱਪਰ ਦੀ ਅਮਾਉਂਟ ਦੇਣੀ ਹੈ। ਜਿਹੜਾ ਲਿਖਵਾ ਸਕਦਾ ਆਪਦਾ ਕੰਮ ਲਿਖਵਾ ਜੇ, ਲੈ ਜੇ ਪੈਸੇ ਜੀ।
ਮੈਡਮ ਜੀ, ਜਿਹੜੇ ਅੱਜ ਚੈੱਕ ਦਿੱਤੇ ਹੈ?
ਤਾਂ ਤਕਰੀਬਨ ਜਦ ਬੀਡੀਓ ਸਾਹਿਬ ਨੇ ਸਾਰੇ ਕੰਮ ਪਾਏ ਹੋਏ ਆ, ਜਿਹੜੇ ਜਿਹੜੇ ਉਹਨਾਂ ਨੇ ਕੰਮ ਲਿਖਾਏ ਸੀ, ਮਿਣਤੀਆਂ ਕੀਤੀਆਂ ਸੀ, ਉਹਨਾਂ ਦੇ ਹੀ ਚੈੱਕ ਹੈ।
ਬਸ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਵੀ ਪਿੰਡ ਦੇ ਵਿੱਚ ਵਧੀਆ ਵਿਕਾਸ ਕਰ ਰਹੇ ਆ। ਮੈਡਮ ਸਰਬਜੀਤ ਕੌਰ ਮਾਣੂੰਕੇ ਜਿਹੜੇ ਦਿਨ ਪਰ ਰਾਤ ਮਿਹਨਤ ਕਰਕੇ ਸਾਡੇ ਹਲਕੇ ਦੇ ਲਈ ਵੱਡੀਆਂ ਗ੍ਰਾਂਟਾਂ ਲਿਆ ਰਹੇ ਆ। ਹੁਣ ਇਹਨਾਂ ਨੇ ਇੱਕ ਵਾਅਦਾ ਕੀਤਾ ਵੀ ਜਿਹੜਾ ਜਿੰਨੀ ਜਲਦੀ ਗ੍ਰਾਂਟ ਖਤਮ ਕਰੂਗਾ, ਉਨੀ ਜਲਦੀ ਆਪਦਾ ਚੈੱਕ ਫੇਰ ਲੈ ਜਾਵੇ, ਕਿਉਂ ਸਰਕਾਰ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਖਰਚੋਗੇ ਉਨਾ ਹੋਰ ਲੈ ਜਾਓ।
ਜੀ ਜੀ
ਪਰ ਜਿਹੜੇ 11 ਸਰਪੰਚ ਰਹਿ ਗਏ ਵਾਂਝੇ ਚੈੱਕਾਂ ਨੂੰ, ਉਹਨਾਂ ਦੇ ਅਕਾਊਂਟ ਦੇ ਵਿੱਚ ਹਜੇ ਪੇਮੈਂਟ ਪਈ ਆ, ਉਹ ਖਰਚ ਕਰਨਗੇ ਆਪ ਜੋ ਵੀ ਅਕਾਊਂਟ ਦੇ ਵਿੱਚੋਂ ਨਵੇਂ ਚੈੱਕ ਲੈ ਜਾਣ।
ਜੀ। ਹੁਣ ਤੁਹਾਡੇ ਤੇ ਆ ਸਰਪੰਚਾਂ ਤੇ ਵੀ ਕਿੰਨੀ ਜਲਦੀ ਤੁਸੀਂ ਪਿੰਡ ਦੇ ਲਈ ਖਰਚਦੇ ਹੋ।
ਕਿੰਨੀ ਜਲਦੀ ਤੁਸੀਂ ਕੰਮ ਕਰਦੇ ਹੋ ਜੀ, ਕਿੰਨੀ ਜਲਦੀ ਖਰਚਦੇ ਹੋ, ਉਨੀ ਜਲਦੀ ਪੈਸਾ ਹੋਰ ਲੈ ਜਾਓ। ਇਹ ਹੁਣ ਸਰਪੰਚਾਂ ਦੀ ਕਮੀ ਰਹੂਗੀ ਪੈਸਾ ਨਾ ਲੱਗਣ ਤੇ, ਇਹ ਸਰਕਾਰ ਦੀ ਦੋਸ਼ੀ ਨਹੀਂ ਹੈਗੀ। ਜਿੰਨਾ ਮਰਜ਼ੀ ਪੈਸਾ ਲੈ ਜਾਓ, ਉਨਾ ਮਿਲ ਜੂ।
ਧੰਨਵਾਦ ਇਸ ਚੀਜ਼ ਦਾ ਜੀ ਕਿ ਅੱਜ ਜਿਹੜਾ ਇੱਥੇ ਚੈੱਕ ਵੰਡਣ ਦਾ ਸਮਾਰੋਹ ਹੋਇਆ, ਉਹ ਸਾਰੇ ਪੰਚ ਸਰਪੰਚ ਪਿੰਡਾਂ ਦੇ ਸਾਰੇ ਪਹੁੰਚੇ ਆ ਇੱਥੇ ਤੇ ਸਾਨੂੰ ਅੱਜ ਬਹੁਤ ਵੱਡੇ ਗੱਫੇ ਮਿਲ ਰਹੇ ਆ। ਮੈਂ ਕਮਾਲਪੁਰਾ ਪਿੰਡ ਤੋਂ ਪੰਚ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਸਾਨੂੰ ਵਧੀਆ ਲੱਗਿਆ ਕਿ ਇਹ ਲਾਓ ਤੇ ਅਗਲੇ ਹੋਰ ਲੈ ਜਾਓ। ਇਹ ਚੀਜ਼ਾਂ ਦਾ ਅੱਜ ਬਹੁਤ ਵੱਡਾ ਸਾਨੂੰ ਪ੍ਰਾਊਡ ਹੋ ਰਿਹਾ ਵਾ।
ਮਤਲਬ ਲੋੜ ਸੀ ਕਿ ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਦੀ?
ਬਹੁਤ ਲੋੜ ਬਹੁਤ ਸੀਗੀ, ਲੋੜ ਬਹੁਤ ਸੀ। ਲਾਵਾਂਗੇ ਵੀ ਤੇ ਦਿਨਾਂ ਦੇ ਵਿੱਚ ਕੰਮ ਕਰਕੇ ਵੀ ਦਿਖਾਵਾਂਗੇ ਸਾਰੇ ਇਲਾਕੇ 'ਚ ਵੀ। ਜਿਵੇਂ ਪਿੰਡ ਦੇ ਵਿੱਚ ਤਾਂ ਖਾਸ ਸਾਡੀ ਡਿਊਟੀ ਆ, ਅਸੀਂ ਨਾਲ ਦੇ ਪਿੰਡਾਂ ਵਾਲੇ ਬੰਦਿਆਂ ਨੂੰ ਵੀ ਸੰਬੋਧਨ ਕਰਾਂਗੇ ਬਈ ਹੁਣ ਕੋਈ ਕਮੀ ਨਹੀਂ ਕਿਸੇ ਗੱਲ ਦੀ ਪੈਸੇ ਧੇਲੇ ਦੀ, ਤੇ ਪੈਸੇ ਆਉਂਦੇ ਰਹਿਣਗੇ, ਲਾਈ ਚੱਲੋ ਤੇ ਹੋਰ ਲਈ ਚੱਲੋ ਜੀ। ਇੰਨੇ ਕਹਿੰਦੇ ਹੋਏ ਭੈਣ ਸਰਬਜੀਤ ਕੌਰ ਮਾਣੂੰਕੇ ਦਾ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪੰਜਾਬ ਸਰਕਾਰ ਦਾ, ਸਾਡੇ MLA ਸਾਹਿਬ ਸਰਬਜੀਤ ਕੌਰ ਮਾਣੂੰਕੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਦੇ ਅਸੀਂ ਸਰਪੰਚ ਬਣੇ ਆ ਜੀ, ਸਾਥੋਂ ਪੈਸੇ ਮੁਕੋਏ ਨਹੀਂ ਜਾਂਦੇ, ਪਹਿਲਾਂ ਖਾਤਿਆਂ 'ਚ ਆ ਜਾਂਦੇ ਆ। ਅੱਜ ਫਿਰ ਬਲਾਕ ਸੰਮਤੀ ਜਿਹੜੇ ਚੈੱਕ ਵੰਡੇ ਆ ਤੇ ਹੁਣ ਅੱਗੇ ਸਾਨੂੰ ਰੰਗਲੇ ਪੰਜਾਬ ਦੇ ਪੈਸੇ ਮਿਲਣਗੇ। ਅਸੀਂ ਆਪਦੇ ਤੌਰ 'ਤੇ ਜਿੰਨੇ ਵੀ ਸਾਡੇ ਪਿੰਡ ਲਈ ਕੰਮ ਹੁੰਦੇ ਆ, ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਦੱਸਦੇ ਹਾਂ ਤੇ ਸਾਡੇ ਕੰਮ ਆ ਜਿਹੜੇ ਪਹਿਲ ਦੇ ਆਧਾਰ 'ਤੇ ਹੁੰਦੇ ਆ ਜੀ।
ਜੀ, ਤੇ ਇਹਨਾਂ ਪੈਸਿਆਂ ਦੀ ਕਿੰਨੀ ਕੁ ਲੋੜ ਸੀ ਪਿੰਡ ਦੇ ਵਿੱਚ ਵਿਕਾਸ ਕਰਨ ਲਈ?
ਇਹ ਨਾ ਜੀ ਜਿਹੜੇ ਖੁੱਲ੍ਹੇ ਪੈਸੇ ਆ, ਇਹਨਾਂ ਲਈ ਤਾਂ ਮੈਂ ਕਹਿੰਦਾ ਹਮੇਸ਼ਾ ਲੋੜ ਰਹਿੰਦੀ ਹੋਈ ਆ। ਇਹ ਸਰਪੰਚਾਂ ਨੂੰ ਪਤਾ ਵਾ, ਕਿਉਂਕਿ ਜਿਹੜੇ 15ਵੇਂ ਦੇ ਆ ਉਹਨਾਂ ਦੇ ਉਹ ਮਿੱਥੀਆਂ ਹੁੰਦੀਆਂ ਚੀਜ਼ਾਂ ਵੀ ਇੱਥੇ ਹੀ ਲੱਗਣੇ ਆ। ਇਹ ਖੁੱਲ੍ਹੇ ਪੈਸੇ ਆਪਾਂ ਕਿਤੇ ਵੀ ਵਰਤ ਸਕਦੇ ਹਾਂ। ਜਿਹੜੀਆਂ ਚੀਜ਼ਾਂ ਨੂੰ ਪੈਸੇ ਨਹੀਂ ਆਉਂਦੇ, ਕਿਤੇ ਵੀ ਇਹ ਵਰਤ ਸਕਦੇ ਆ। ਇਹ ਤਾਂ ਬਹੁਤ ਜ਼ਿਆਦਾ ਇਹ ਪੈਸਿਆਂ ਦੀ ਲੋੜ ਸੀਗੀ, ਬਹੁਤ ਜ਼ਿਆਦਾ ਸਹੂਲਤ ਮਿਲੂ, ਕਿਤੇ ਵੀ ਇਹ ਵਰਤ ਸਕਦੇ ਆ।
ਮਤਲਬ ਇਹਨਾਂ ਨਾਲ ਬੜੀ ਸਹੂਲਤ ਮਿਲੂਗੀ। DainikSavera ਲਈ ਹੇਮਰਾਜ ਬੱਬਰ, ਜਗਰਾਓਂ।